ਮਾਂ ਦੀ ਮਮਤਾ ਦੀ ਜਿੱਤ ਕਹਾਣੀ, ਜੋ ਕਿ ਜਸਵੀਰ ਕੌਰ ਧਾਲੀਵਾਲ ਵੱਲੋਂ ਲਿਖੀ ਗਈ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਰਣਜੀਤ ਤੇ ਹਰਦੀਪ ਦਾ ਵਿਆਹ ਹੋਏ ਨੂੰ ਦੋ ਸਾਲ ਹੋ ਗਏ ਸਨ, ਪਰ ਉਹਨਾਂ ਦਾ ਘਰ ਬੱਚੇ ਵੱਲੋਂ ਸੱਖਣਾ ਸੀ। ਫਿਰ ਤੀਜੇ ਸਾਲ ਜਾ ਕੇ ਕਿਤੇ ਵਾਹਿਗੁਰੂ ਨੇ ਉਹਨਾਂ ਦੇ ਘਰ ਇੱਕ ਬੇਟੀ ਦੀ ਦਾਤ ਬਖਸ਼ੀ, ਪਰ ਬੱਚੀ ਦੇ ਦੁਨੀਆ ਵਿੱਚ ਆਉਂਦਿਆਂ ਹੀ ਉਹਨਾਂ ਦੇ ਘਰ ਰੋਣਾ ਪਿੱਟਣਾ ਪੈ ਗਿਆ। ਉਹਦੇ ਸੱਸ ਸਹੁਰਾ ਉਸ ਨੂੰ ਅੱਖਾਂ ਕੱਢ ਕੇ ਇਉਂ ਦੇਖ ਰਹੇ ਸਨ ਜਿਵੇਂ ਹੁਣੇ ਉਸ ਨੂੰ ਕੱਚੀ ਨੂੰ ਖਾ ਜਾਣਗੇ। ਹਰਦੀਪ ਦੀ ਸੱਸ ਨੂੰ ਨਰਸ ਨੇ ਜਦੋਂ ਕਿਹਾ, "ਵਧਾਈਆਂ ਹੋਣ ਜੀ, ਪੋਤੀ ਆਈ ਹੈ ਤੁਹਾਡੇ ਘਰ।" ਹਰਦੀਪ ਦੀ ਸੱਸ ਤੇ ਜਿਵੇਂ ਸੌ ਘੜਾ ਪਾਣੀ ਦਾ ਪੈ ਗਿਆ ਹੋਵੇ। ਉਹ ਨਰਸ ਨੂੰ ਦੇਖ ਕੇ ਅੱਖਾਂ ਕੱਢਦੀ ਹੋਈ ਬੋਲੀ, "ਹੋਰ ਚੰਦ ਵੀ ਕੀ ਚਾੜ੍ਹਨਾ ਸੀ ਇਹਨੇ।" ਕੋਲ ਹੀ ਖੜ੍ਹੇ ਆਪਣੇ ਘਰ ਵਾਲੇ ਨੂੰ ਬੋਲੀ, "ਕਰਤਾ ਨਾ ਉਹੀ ਕੰਮ ਜਿਹਦਾ ਡਰ ਸੀ।" ਫਿਰ ਉਹ ਦੋਵੇਂ ਉੱਥੋਂ ਬਾਹਰ ਵੱਲ ਨੂੰ ਹੋ ਤੁਰੇ। ਹਰਦੀਪ ਦੇ ਸੱਸ ਤੇ ਸਹੁਰਾ ਨੂੰ ਇਹੀ ਸੀ ਕਿ ਉਹਨਾਂ ਦੇ ਘਰ ਮੁੰਡੇ ਦਾ ਜਨਮ ਹੋਵੇਗਾ, ਪਰ ਅੱਜ ਤਾਂ ਜਿਵੇਂ ਉਹਨਾਂ ਦੀਆਂ ਸਾਰੀਆਂ ਸੱਧਰਾਂ ਤੇ ਪਾਣੀ ਫਿਰ ਗਿਆ ਸੀ। ਹਰਦੀਪ ਤੋਂ ਸਾਰੇ ਘਰ ਦੇ ਨਾਰਾਜ਼ ਰਹਿਣ ਲੱਗੇ। ਹੋਰ ਤਾਂ ਹੋਰ ਰਣਜੀਤ ਵੀ ਸਿੱਧੇ ਮੂੰਹ ਉਸ ਨਾਲ ਗੱਲ ਨਾ ਕਰਦਾ। ਸਮਾਂ ਆਪਣੀ ਚਾਲੇ ਚੱਲਦਾ ਗਿਆ ਤੇ ਉਹਨਾਂ ਦੀ ਬੇਟੀ ਦੋ ਸਾਲਾਂ ਦੀ ਹੋ ਗਈ। ਹਰਦੀਪ ਦੇ ਘਰ ਫਿਰ ਤੋਂ ਖੁਸ਼ੀ ਆਉਣ ਵਾਲੀ ਹੋਈ, ਪਰ ਇਸ ਵਾਰ ਉਹਨਾਂ ਟੱਬਰ ਚੁੱਪ ਨਾ ਬੈਠਿਆ। ਹਰਦੀਪ ਦੇ ਗਰਭਵਤੀ ਹੋਣ ਬਾਰੇ ਪਤਾ ਲੱਗਦਿਆਂ ਹੀ ਉਹਦੀ ਸੱਸ ਨੇ ਰਣਜੀਤ ਨੂੰ ਕਹਿ ਕੇ ਹਰਦੀਪ ਦਾ ਗਰਭ ਟੈਸਟ ਕਰਵਾਉਣ ਲਈ ਉਸ 'ਤੇ ਜ਼ੋਰ ਪਾਉਣਾ ਸ਼ੁਰੂ ਕਰ ਦਿੱਤਾ। ਹਰਦੀਪ ਦੇ ਲੱਖ ਮਨ੍ਹਾ ਕਰਨ ਦੇ ਬਾਵਜੂਦ ਵੀ ਉਹਦਾ ਟੈਸਟ ਕਰਵਾਇਆ ਗਿਆ, ਪਰ ਸਾਰੇ ਟੱਬਰ ਨੂੰ ਜਿਹੜੀ ਗੱਲ ਦਾ ਡਰ ਸੀ ਉਹੀ ਹੋਇਆ। ਹਰਦੀਪ ਦੇ ਪੇਟ ਵਿੱਚ ਇਸ ਵਾਰ ਫਿਰ ਕੁੜੀ ਸੀ। ਸਾਰਾ ਟੱਬਰ ਇੱਕ ਵਾਰ ਫਿਰ ਹਰਦੀਪ ਦੇ ਦੁਆਲੇ ਹੋ ਗਿਆ ਕਿ ਭਰੂਣ ਹੱਤਿਆ ਕਰਾਉਣੀ ਹੈ। ਹਰਦੀਪ ਨੇ ਆਪਣੇ ਪਤੀ ਅਤੇ ਸੱਸ ਸਹੁਰੇ ਅੱਗੇ ਮਿੰਨਤਾਂ ਕੀਤੀਆਂ, "ਮੰਮੀ ਜੀ, ਪਾਪਾ ਜੀ, ਰਣਜੀਤ, ਪਲੀਜ਼ ਇਸ ਤਰ੍ਹਾਂ ਨਾ ਕਰੋ, ਇਹ ਪਾਪ ਹੈ। ਮੈਂ ਨਹੀਂ ਪਾਪ ਕਰਨਾ ਪਾਪ। ਅਸੀਂ ਆਪਣੇ ਜਿਗਰ ਦੇ ਟੋਟੇ ਨੂੰ ਹੱਥੀਂ ਨਹੀਂ ਮਾਰ ਸਕਦੇ। ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਪਲੀਜ਼ ਨਾ ਕਰੋ ਐਡਾ ਵੱਡਾ ਪਾਪ।" ਉਹ ਰੋਂਦੀ ਰਹੀ, ਕੁਰਲਾਉਂਦੀ ਰਹੀ, ਪਰ ਹਰਦੀਪ ਦੀ ਕਿਸੇ ਵੀ ਇੱਕ ਨਾ ਸੁਣੀ। ਉਸ ਨੂੰ ਧੱਕੇ ਨਾਲ ਹੀ ਡਾਕਟਰ ਦੇ ਕਲੀਨਿਕ ਲਿਜਾ ਕੇ ਅਣਜੰਮੀ ਧੀ ਨੂੰ ਕੁੱਖ ਵਿੱਚ ਹੀ ਕਤਲ ਕਰ ਦਿੱਤਾ ਗਿਆ।
ਹਰਦੀਪ ਬੇਸ਼ੱਕ ਇਸ ਘਟਨਾ ਤੋਂ ਬਾਅਦ ਅੰਦਰੋਂ ਅੰਦਰੀ ਟੁੱਟ ਚੁੱਕੀ ਸੀ, ਪਰ ਉਹ ਆਪਣੇ ਆਪ ਨੂੰ ਵੀ ਬਰਾਬਰ ਦੀ ਦੋਸ਼ੀ ਤੇ ਕਾਤਲ ਸਮਝਦੀ ਸੀ। ਉਹ ਹਰ ਸਮੇਂ ਆਪਣੇ ਆਪ ਨੂੰ ਕੋਸਦੀ ਰਹਿੰਦੀ, ਉਸਦੀ ਮਮਤਾ ਨੂੰ ਉਸ ਨੂੰ ਜੀਣ ਨਹੀਂ ਸੀ ਦਿੰਦੀ। ਉਹ ਦਿਨ ਰਾਤ ਆਪਣੀ ਕਤਲ ਕੀਤੀ ਧੀ ਨੂੰ ਯਾਦ ਕਰਕੇ ਰੋਂਦੀ ਰਹਿੰਦੀ। ਹਰਦੀਪ ਅੱਠੇ ਪਹਿਰ ਵਾਹਿਗੁਰੂ ਤੋਂ ਮਾਫ਼ੀ ਮੰਗਦੀ। ਫਿਰ ਸਮਾਂ ਗੁਜ਼ਰਨ ਦੇ ਨਾਲ ਹਰਦੀਪ ਨੇ ਖੁਦ ਨੂੰ ਸਮਝਾਉਣਾ ਸ਼ੁਰੂ ਕੀਤਾ ਤੇ ਹਰ ਰੋਜ਼ ਗੁਰਦੁਆਰਾ ਸਾਹਿਬ ਜਾਣ ਲੱਗ ਪਈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਿਆ ਕਰਦੀ, ਹੇ ਵਾਹਿਗੁਰੂ ਜੀ, ਮੇਰੀ ਧੀ ਮੈਨੂੰ ਵਾਪਸ ਦੇ ਦੇਵੋ। ਮੈਂ ਮਜਬੂਰ ਸੀ, ਮੈਂ ਇੰਨਾ ਜ਼ਾਲਮਾਂ ਨੂੰ ਰੋਕ ਨਹੀਂ ਸਕੀ। ਬਸ ਤੁਸੀਂ ਇੱਕ ਵਾਰ ਮੇਰੀ ਬੱਚੀ ਨੂੰ ਮੈਨੂੰ ਵਾਪਸ ਕਰ ਦੇਵੋ, ਮੈਨੂੰ ਮਾਫ਼ ਕਰ ਦਿਓ ਵਾਹਿਗੁਰੂ। ਦੋ ਮਹੀਨੇ ਲੰਘੇ, ਪਰ ਉਹ ਰੱਬ ਜੀ ਮੂਹਰੇ ਅਰਦਾਸਾਂ ਕਰਦੀ ਰਹੀ। ਹਰਦੀਪ ਦੀ ਅਰਦਾਸ ਸੁਣੀ ਵਾਹਿਗੁਰੂ ਜੀ ਨੇ। ਉਹ ਇੱਕ ਵਾਰ ਫਿਰ ਤੋਂ ਗਰਭਵਤੀ ਹੋਈ ਤਾਂ ਫਿਰ ਉਹਦੇ ਸਹੁਰੇ ਪਰਿਵਾਰ ਵਿੱਚ ਟੈਸਟ ਕਰਾਉਣ ਦਾ ਰੌਲਾ ਪੈਣ ਲੱਗਾ। ਇਸ ਵਾਰ ਵੀ ਹਰਦੀਪ ਚੁੱਪ ਨਾ ਰਹਿੰਦੀ, ਟੈਸਟ ਦਾ ਵਿਰੋਧ ਕਰਦੀ। ਇਸ ਵਾਰ ਹਰਦੀਪ ਨੂੰ ਬਹੁਤ ਮਜ਼ਬੂਤ ਕਰ ਲਿਆ ਸੀ, ਪਰ ਸਹੁਰੇ ਪਰਿਵਾਰ ਵਾਲੇ ਉਸ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਨ ਲੱਗੇ। ਹੁਣ ਤਾਂ ਹੱਦ ਹੋ ਗਈ ਸੀ। ਜੇ ਮੂੰਹ ਨਾਲ ਕਹਿਣ ਤੇ ਨਾ ਮੰਨਦੀ ਦੇਖ ਕੇ ਉਸ ਨਾਲ ਧੱਕੇਸ਼ਾਹੀ ਅਤੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਗਈ। ਹੁਣ ਉਹਨਾਂ ਦੇ ਘਰ ਵਿੱਚ ਰੋਜ਼ ਕਲੇਸ਼ ਹੋਣ ਲੱਗਾ। ਰੋਜ਼ ਉਸ ਨੂੰ ਤਾਨੇ ਮਿਹਣੇ ਦਿੰਦੇ ਤੇ ਰੋਜ਼ ਟੈਸਟ ਕਰਾਉਣ ਲਈ ਉਸ ਦੀ ਕੁੱਟਮਾਰ ਕੀਤੀ ਜਾਂਦੀ। ਰਣਜੀਤ ਦੇ ਚਾਚੇ ਦਾ ਘਰ ਵੀ ਉਹਨਾਂ ਦੇ ਘਰ ਦੇ ਬਿਲਕੁਲ ਨਾਲ ਹੀ ਸੀ। ਹਰਦੀਪ ਨਾਲ ਘਰ ਵਿੱਚ ਹੁੰਦੇ ਕਲੇਸ਼ਾਂ ਦੀਆਂ ਆਵਾਜ਼ਾਂ ਚਾਚੇ ਦੇ ਘਰ ਸਾਫ਼-ਸਾਫ਼ ਸੁਣਦੀਆਂ ਸਨ। ਚਾਚੇ ਦੀ ਕੁੜੀ ਸਿੰਮੀ ਦੀ ਹਰਦੀਪ ਨਾਲ ਕਾਫੀ ਬਣਦੀ ਸੀ। ਦੋਵਾਂ ਦਾ ਆਪਸ ਵਿੱਚ ਬਹੁਤ ਮੋਹ ਸੀ। ਇੱਕ ਦਿਨ ਜਦੋਂ ਸ਼ਾਮ ਸਹੁਰੇ ਪਰਿਵਾਰ ਵਾਲੇ ਹਰਦੀਪ ਨੂੰ ਕੁੱਟ ਮਾਰ ਰਹੇ ਸਨ, ਤਾਂ ਜਦੋਂ ਸਿੰਮੀ ਨੇ ਆਵਾਜ਼ਾਂ ਸੁਣੀਆਂ ਤਾਂ ਉਹ ਹਰਦੀਪ ਦੇ ਘਰ ਆ ਕੇ ਉਸ ਨੂੰ ਬਚਾਉਣ ਲੱਗੀ ਤੇ ਆਪਣੇ ਤਾਏ ਤਾਈ ਨੂੰ ਹਰਦੀਪ ਨਾਲ ਅਜਿਹਾ ਸਲੂਕ ਕਰਨ ਤੋਂ ਰੋਕਣ ਲੱਗੀ। ਪਰ ਉਹਨਾਂ ਨੇ ਸਿੰਮੀ ਦੀ ਕੋਈ ਗੱਲ ਨਾ ਸੁਣੀ। ਉਲਟਾ ਉਹ ਸਿੰਮੀ ਨੂੰ ਸਤਾਉਣ ਸੁਣਾਉਣ ਲੱਗੇ ਕਿ ਉਹਨਾਂ ਦੇ ਘਰ ਦੇ ਮਾਮਲੇ ਵਿੱਚ ਦਖਲ ਨਾ ਦੇਵੇ। ਜਦੋਂ ਮਜਬੂਰੀ ਬਸ ਉਹ ਉਹਨਾਂ ਨੂੰ ਰੋਕ ਨਾ ਸਕੀ ਤਾਂ ਘਰ ਆ ਕੇ ਸਿੰਮੀ ਨੇ ਆਪਣੇ ਬਾਪੂ ਜੀ ਦੇ ਨਾਲ ਮਿਲ ਕੇ ਹਰਦੀਪ ਦੇ ਪੇਕੇ ਘਰ ਸੁਨੇਹਾ ਭੇਜ ਦਿੱਤਾ, ਤੁਸੀਂ ਆਪਣੀ ਕੁੜੀ ਨੂੰ ਇੱਥੋਂ ਲੈ ਜਾਵੋ, ਨਹੀਂ ਤਾਂ ਇਹਨਾਂ ਨੇ ਉਸ ਦੀ ਜਾਨ ਲੈ ਲੈਣੀ ਹੈ।
ਜਦੋਂ ਦੂਸਰੇ ਦਿਨ ਹਰਦੀਪ ਨੂੰ ਧੱਕੇ ਨਾਲ ਹਸਪਤਾਲ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਜਾਣ ਲੱਗੀ ਤਾਂ ਹਰਦੀਪ ਨੇ ਆਪਣੇ ਸਹੁਰਿਆਂ ਨੂੰ ਪੁਲਿਸ ਦੀ ਧਮਕੀ ਦਿੱਤੀ। ਪੁਲਿਸ ਦੀ ਧਮਕੀ ਸੁਣ ਕੇ ਕੁਝ ਦੇਰ ਲਈ ਤਾਂ ਚੁੱਪ ਕਰ ਗਏ, ਪਰ ਸਵੇਰ ਹੁੰਦੇ ਸਾਰ ਹੀ ਫਿਰ ਉਹ ਆਪਣੀ ਜਿੱਦ ਪੁਗਾਉਣ ਲਈ ਹਰਦੀਪ ਨਾਲ ਕੁੱਟਮਾਰ ਕਰਨ ਲੱਗੇ ਕਿ ਉਸੇ ਟਾਈਮ ਹਰਦੀਪ ਦੇ ਪਾਪਾ ਜੀ ਤੇ ਚਾਚਾ ਜੀ ਆਪਣੇ ਨਾਲ ਪਿੰਡ ਦੀ ਪੰਚਾਇਤ ਲੈ ਕੇ ਪਹੁੰਚੇ। ਦੋਵਾਂ ਧਿਰਾਂ ਵਿੱਚ ਹਰਦੀਪ ਦੀ ਇਸ ਹਾਲਤ ਨੂੰ ਦੇਖ ਕੇ ਬਹੁਤ ਬਹਿਸ ਹੋਈ, ਪਰ ਹਰਦੀਪ ਦੇ ਸਹੁਰੇ ਕੋਈ ਵੀ ਗੱਲ ਮੰਨਣ ਨੂੰ ਤਿਆਰ ਨਹੀਂ ਸੀ। ਕਿਸੇ ਵੀ ਗੱਲ ਦਾ ਕੋਈ ਵੀ ਸਿੱਟਾ ਨਾ ਨਿਕਲਦਾ ਦੇਖ ਕੇ ਹਰਦੀਪ ਦੇ ਪਾਪਾ ਨੇ ਪੰਚਾਇਤ ਦੀ ਸਲਾਹ ਨਾਲ ਹਰਦੀਪ ਨੂੰ ਆਪਣੇ ਨਾਲ ਲੈ ਕੇ ਜਾਣਾ ਸਹੀ ਸਮਝਿਆ। ਹਰਦੀਪ ਹੁਣ ਆਪਣੀ ਬੇਟੀ ਨੂੰ ਨਾਲ ਲੈ ਕੇ ਆਪਣੇ ਪੇਕੇ ਘਰ ਆ ਕੇ ਰਹਿਣ ਲੱਗੀ। ਉਹਦੇ ਸਹੁਰਿਆਂ ਨੇ ਇੱਕ ਵਾਰ ਕਦੇ ਆ ਕੇ ਉਹਦੀ ਖ਼ਬਰਸਾਰ ਨਹੀਂ ਲਈ। ਦਿਨ ਮਹੀਨੇ ਬੀਤਦੇ ਗਏ। ਹਰਦੀਪ ਦੇ ਜਣੇਪੇ ਦਾ ਦਿਨ ਵੀ ਨੇੜੇ ਆ ਗਿਆ। ਉਸ ਨੂੰ ਹਸਪਤਾਲ ਲੈ ਕੇ ਗਏ। ਹਰਦੀਪ ਦੀ ਜਾਣੀ ਵਾਹਿਗੁਰੂ ਨੇ ਨੇੜੇ ਹੋ ਕੇ ਸੁਣ ਲਈ ਹੋਵੇ। ਉਸਨੇ ਇੱਕ ਪਿਆਰੀ ਜਿਹੀ ਧੀ ਨੂੰ ਜਨਮ ਦਿੱਤਾ। ਉਹਦੇ ਸਹੁਰੇ ਘਰ ਵੀ ਬੱਚੀ ਦੇ ਜਨਮ ਦਾ ਸੁਨੇਹਾ ਦਿੱਤਾ ਗਿਆ, ਪਰ ਉਹਨਾਂ ਨੇ ਤਾਂ ਆ ਕੇ ਹਰਦੀਪ ਦੀ ਕੋਈ ਖ਼ਬਰਸਾਰ ਨਹੀਂ ਲਈ। ਫਿਰ ਹਰਦੀਪ ਦੇ ਪੇਕਿਆਂ ਨੇ ਖੁਦ ਉਸ ਨੂੰ ਸਹੁਰੇ ਘਰ ਛੱਡ ਕੇ ਆਉਣ ਦੀ ਸੋਚੀ, ਪਰ ਹਰਦੀਪ ਨੇ ਮਨ੍ਹਾ ਕਰ ਦਿੱਤਾ। ਹਰਦੀਪ ਨੇ ਕਿਹਾ, ਪਾਪਾ, ਮੈਂ ਇੱਕ ਫੈਸਲਾ ਲਿਆ, ਮੈਂ ਆਪਣੇ ਸਹੁਰੇ ਨਹੀਂ ਜਾਣਾ। ਮੈਂ ਆਪਣੀਆਂ ਬੇਟੀਆਂ ਦੀ ਆਪਣੇ ਦਮ 'ਤੇ ਪਾਲਣਾ ਕਰੂੰਗੀ। ਹਰਦੀਪ ਦੇ ਮੰਮੀ ਪਾਪਾ ਤੇ ਪੇਕੇ ਪਰਿਵਾਰ ਨੇ ਉਸਦਾ ਇਸ ਗੱਲ ਵਿੱਚ ਸਾਥ ਦਿੱਤਾ ਅਤੇ ਹੌਸਲਾ ਵੀ ਦਿੱਤਾ। ਹਰਦੀਪ ਪੜ੍ਹੀ ਲਿਖੀ ਸੀ। ਉਸਨੇ ਕਈ ਜਗ੍ਹਾ ਨੌਕਰੀ ਲਈ ਅਪਲਾਈ ਕਰ ਦਿੱਤਾ। ਹਰਦੀਪ ਨੇ ਕਿੰਨੇ ਦਫ਼ਤਰਾਂ ਵਿੱਚ ਇੰਟਰਵਿਊ ਦਿੱਤੀ, ਪਰ ਕੁਝ ਨਾ ਬਣਦਾ। ਜ਼ਿਆਦਾਤਰ ਰਿਸ਼ਵਤ ਚੱਲਦੀ ਨੌਕਰੀ ਲਈ। ਫਿਰ ਵੀ ਇੱਕ ਸਾਲ ਦੀ ਜੱਦੋ-ਜਹਿਦ ਤੋਂ ਬਾਅਦ ਉਸ ਨੂੰ ਪਿੰਡ ਦੇ ਸਰਕਾਰੀ ਸਕੂਲ ਵਿੱਚ ਨੌਕਰੀ ਮਿਲ ਗਈ। ਹੌਲੀ-ਹੌਲੀ ਪੱਕੀ ਵੀ ਹੋ ਗਈ। ਹੁਣ ਹਰਦੀਪ ਨੌਕਰੀ ਦੇ ਦਮ 'ਤੇ ਆਪਣੇ ਦੋਵਾਂ ਬੇਟੀਆਂ ਦੇ ਪਾਲਣ ਪੋਸ਼ਣ ਕਰਨ ਲੱਗੀ ਪਈ। ਹਰਦੀਪ ਦੀਆਂ ਬੇਟੀਆਂ ਵੀ ਅੱਗੇ ਪੜ੍ਹਾਈ ਵਿੱਚ ਹੁਸ਼ਿਆਰ ਹਨ। ਸ਼ਾਇਦ ਹਰਦੀਪ ਦਾ ਅਗਲਾ ਜੀਵਨ ਵਧੀਆ ਲੰਘ ਜਾਏਗਾ। ਇਹ ਇੱਕ ਛੋਟੀ ਜਿਹੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ? ਜੇ ਸਾਡੇ ਚੈਨਲ 'ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।